ست سری ਅਕਾਲ ਪੰਜਾਬੀਓ, ਰਾਜਾ ਬੱਲ ਵਲੋਗਸ ਤੇ ਤੁਹਾਡਾ ਸਵਾਗਤ ਹੈ ਜੀ। ਹੋਰ ਕਿੱਦਾਂ ਜੀ ਸਾਰੇ ਭਰਾ ਮੇਰੇ, ਠੀਕ ਠਾਕ ਜੇ? ਲਾਈਕ, ਸ਼ੇਅਰ ਤੇ ਕਮੈਂਟ ਤੇ ਸਬਸਕ੍ਰਾਈਬ ਕਰ ਲਓ ਚੈਨਲ ਨੂੰ ਸਾਰੇ ਭਰਾ। ਆਓ ਮਿਲਦੇ ਆਂ, ਜੋ ਕਰਦੇ ਆਂ ਸਾਰੀ ਦਿਹਾੜੀ ਵਿਖਾਉਂਦੇ ਆਂ ਫੇਰ ਤੁਹਾਨੂੰ। ਆਪਾਂ ਚੱਲੇ ਆਂ ਜੀ ਬਾਬਾ ਬਕਾਲਾ ਸਾਹਿਬ। ਬੈਠਿਆਂ ਬੈਠਿਆਂ ਵਿਚਾਰ ਜਿਹੀ ਬਣੀ ਕਿ ਮੇਲੇ ਦਾ ਵੇਖ ਕੇ ਆਈਏ ਵੀ ਕਿੰਨਾ ਕੁ ਆ ਰੌਣਕ ਮੇਲਾ ਮੇਲੇ 'ਚ। ਰਾਤ ਨੂੰ ਚੱਲਾਂਗੇ ਵੈਸੇ, ਹੁਣ ਇੱਕ ਵਾਰੀ ਵੇਖ ਕੇ ਆਈਏ ਵੀ ਕਿੱਦਾਂ ਰੌਣਕ ਮੇਲਾ, ਦੁਕਾਨਾਂ ਦੁਕੂਨਾਂ ਵੇਖ ਕੇ ਆਈਏ, ਲੰਗਰ ਵੇਖ ਕੇ ਆਈਏ ਵੀ ਕੀ ਚੱਲਦਾ ਪਿਆ ਵਾ। ਪੈਲਸ ਵਾਲਾ ਜੇ ਲੰਗਰ ਚੱਲਦਾ ਹੋਇਆ ਨਾ ਓਏ, ਤੇ ਜ਼ਿਆਦਾ ਨਜ਼ਾਰਾ ਆਉਣਾ ਈ। ਰੁਮਾਲੀ ਪ੍ਰਸ਼ਾਦੇ ਹੁੰਦੇ ਆ, ਤੰਦੂਰੀ ਹੁੰਦੇ ਆ, ਸਬਜ਼ੀਆਂ ਦਾ ਤੇ ਉੱਥੇ ਬਣਿਆ ਹੁੰਦਾ ਮੈਨਿਊ ਤੇ ਨਜ਼ਾਰਾ ਬੜਾ ਆਉਂਦਾ ਗੁਰੂਆ ਉੱਥੇ। ਤੇ ਆਨੰਦਪੁਰ ਵਾਲਿਆਂ ਦੇ ਲੰਗਰ ਚ ਦੂਜੇ ਹੁੰਦੇ ਕਚਾਲੂ। ਤੇ ਕੋਈ ਗੱਲ ਨਹੀਂ, ਤੇ ਹੁਣ ਦੋ ਦਿਨ ਬਾਬਾ ਬਕਾਲਾ ਸਾਹਿਬ ਹੀ ਆ ਤੇ ਤੁਹਾਨੂੰ ਵਿਖਾਵਾਂਗੇ ਪੂਰਾ ਮੇਲਾ। ਹਾਂਜੀ ਮਿੱਤਰੋ, ਪਹੁੰਚ ਗਏ ਆਪਾਂ ਜੀ ਬਾਬਾ ਬਕਾਲਾ ਸਾਹਿਬ। ਵੇਖ ਲੋ ਤੁਸੀਂ ਵੀ, ਪੋਸਟਰ ਲੱਗੇ ਆ ਵੱਖ-ਵੱਖ ਪਾਰਟੀਆਂ ਦੇ। ਹਰ ਸਾਲ ਦੀ ਤਰ੍ਹਾਂ ਹੀ ਵੱਡੀ ਕਾਨਫਰੰਸ ਲੱਗਦੀ ਆ ਵੱਖ-ਵੱਖ ਪਾਰਟੀਆਂ ਦੀ, ਕਾਂਗਰਸ, ਅਕਾਲੀ ਦਲ, ਆਮ ਆਦਮੀ ਪਾਰਟੀ। ਬਹੁਤ ਸਾਰਾ ਇਕੱਠ ਹੁੰਦਾ ਵਾ ਇਹਨਾਂ ਕਾਨਫਰੰਸਾਂ ਦੇ ਵਿੱਚ ਤੇ ਪਿੰਡੋਂ ਪਿੰਡੀ ਟਰਾਲੀਆਂ ਭਰ ਕੇ ਕਾਨਫਰੰਸ 'ਚ ਆਉਂਦੀਆਂ ਵਾ। ਤੇ ਹਰ ਸਾਲ ਦੀ ਤਰ੍ਹਾਂ ਏਦਾਂ ਹੀ ਮੇਲਾ ਐਤਕੀਂ ਫੇਰ ਵੇਖਿਆ ਜਾਊਗਾ। ਆਹ ਸਭ ਲੀਡਰਾਂ ਸ਼ੀਡਰਾਂ ਦੇ ਪੋਸਟਰ ਲੱਗੇ ਆ ਤੇ ਜਿਹੜੀਆਂ ਸਰਕਾਰਾਂ ਜਿਹਦੀ ਆ ਜਾਂਦੀ ਆ, ਵੇਖੋ ਚੌਵੇਂ ਪਾਸੇ ਹੀ ਕੰਧਾਂ ਕੁੰਧਾਂ ਸਭ ਬੈਨਰਾਂ ਨਾਲ ਭਰੀਆਂ ਵਾ ਤੇ ਆਹ ਵੇਖੋ।
ਟਰਾਲੀਆਂ।
ਟਰਾਲੀਆਂ ਵੀ ਲੋਕੀ ਸੇਵਾ ਜਿਹੜੀ ਆਪਣੇ ਲੋਕੀ ਲੰਗਰ ਲਾਉਣ ਲੱਗੇ ਆ, ਉਹ ਵਾਲੀਆਂ ਟਰਾਲੀਆਂ ਵੀ ਪਿੱਛੇ ਪਾਈ ਉਹਨਾਂ ਨੇ ਪਾਣੀ ਵਾਲੀ।
ਵਾਹਿਗੁਰੂ ਮਹਾਰਾਜ।
ਸਭ ਚੱਲਣ ਡੀਆਂ ਵਾ। ਆਹ ਬਾਬਾ ਬਕਾਲਾ ਸਾਹਿਬ ਗੁਰਦੁਆਰੇ ਦਾ ਮੇਨ ਗੇਟ ਆ ਜੀ। ਇੱਧਰ ਨੂੰ ਬਾਜ਼ਾਰ ਵਾ।
ਲੰਗਰ ਦੀਆਂ ਤਿਆਰੀਆਂ ਹੋਣ ਡੀਆਂ।
ਲੰਗਰ ਦੀਆਂ ਤਿਆਰੀਆਂ ਚੱਲਦੀਆਂ ਪਈਆਂ ਵਾ। ਆ ਗਾੜਲੇ ਪਾਸੇ ਹੁਣ ਆ ਚੱਲਿਆ ਜੀ ਪੰਘੂੜਿਆਂ ਦੀ ਗਰਾਊਂਡ, ਉਹ ਦਿਖਾਉਂਦੇ ਆ ਤੁਹਾਨੂੰ। ਰਾਤ ਨੂੰ ਅਸੀਂ ਮਾਰਾਂਗੇ ਚੱਕਰ ਇੱਥੇ ਤੇ ਆਹੋ ਹੀ ਸੜਕਾਂ ਤੇ ਰਾਤ ਨੂੰ ਵੇਖਿਓ ਜੀ, ਖਲੋਣ ਨੂੰ ਥਾਂ ਨਹੀਂ ਹੋਣੀ। ਬਹੁਤ ਸੰਗਤ ਦਾ ਇਕੱਠ ਹੋਣਾ। ਇੱਥੇ ਲੰਗਰ ਲਾਉਂਦੇ ਆ ਜੀ ਆਨੰਦਪੁਰੀਏ, ਆਨੰਦਪੁਰੀਆਂ ਦਾ ਆਹ ਲੰਗਰ ਹੁੰਦਾ ਜੇ। ਸਿਰਾ ਹੀ ਹੁੰਦੀਆਂ ਵੈਰਾਈਟੀਆਂ ਇੱਥੇ ਹੁੰਦੇ ਜੇ ਕਚਾਲੂ ਲੰਗਰ ਦੇ ਵਿੱਚ। ਉਹ ਵੇ ਪਏ ਬੋਰਿਆਂ ਸਾਹਮਣੇ ਗੱਡੀ 'ਚ ਆਏ ਆ। ਬਾਬਾ ਜੀ ਦੇ ਟਰੱਕ ਵਾ, ਇਹਨਾਂ ਦੇ ਵਿੱਚ ਸਮਾਨ ਆਇਆ ਹੋਣਾ ਵਾ। ਆ ਗਏ ਆ ਪੰਘੂੜੇ, ਪੰਘੂੜੇ ਆ। ਦਿਨ ਦਾ ਵਿਊ ਵਿਖਾਉਣ ਡਿਆ ਤੁਹਾਨੂੰ ਤੇ ਬਾਅਦ ਚ ਰਾਤ ਦਾ ਵਿਖਾਇਆ ਜਾਊਗਾ।
ایدھر وی پنگھوڑے سارے، رات نوں اک جگمگ ہوندی۔ تے ایدھر وی بیڑیاں، وڈے پنگھوڑے۔ تسیں حساب لا لو وی جتھے ہن پنگھوڑیاں تے کوئی دکھن نہیں نا ڈیا، تے ایداں ای بعد چ کوئی تھلے نہیں دکھنا، سارے پنگھوڑیاں تے دکھنے تہانوں۔ ایتھے وی کانفرنس لگوگی۔ ایہہ کیہڑی پارٹی دا وا؟ کانگریس۔ آہ کانگریس پارٹی دا ایتھے کانفرنس لگنی آ۔ سانوں تاں ایہہ نہیں پتا لگن ڈیا اسیں آؤنا کیہڑی پارٹی ولوں آ۔ کیوں کرنا؟
ہاں، کانگریس دا۔ پرشاسن وی پورا دھیان
پرشاسن پورا دھیان دین ڈیا وا۔ ہاں جی، آہ ویکھو جی، کھمبے دے نال پوسٹر ویکھو، پتا لگدا نہیں آ وی کھمبا وا تے کی آ۔ آہ ویکھو جی، ٹیمپریری باتھ روم وی میلے دا کر کے آئے آ۔ ایتھے کانفرنس لگنی آ جی عام آدمی پارٹی دی۔ سرکاری ITI اے بابا بکالا صاحب۔ آہ ساڈا پرشاسن اے، دھپے وچارے دن رات اک کردے پئے آ۔ بہت سیوا سب ویراں بھین بھراواں دی۔ آہ ساڈے ٹونگ صاحب MLA حلقہ بابا بکالا صاحب، ایہناں دے ہیٹھ وا سب عام آدمی پارਟੀ دی کانفرنس۔ جڑے رہو نال، رات والا ویو وی تہانوں وکھایا جاؤگا۔ اج ہلے میلے دا پہلا دن آ تے ویکھو تسیں، دوپہر دا سماں وا ایہہ 2 وجے دا۔ آہ کانگریس دی کانفرنس اگے وی دکھائی گئی سی۔ کل نوں بہت رش ہونا ایتھے۔ رات نوں اوداں میلہ ویکھن دا نظارہ وکھرا، کیونکہ موسم ٹھنڈا ہوندا وا، پورا نظارے دار ہوندا وا۔ دیکھو جی، ہیلی کاپٹر پنگھوڑے، وڈے پنگھوڑے تے وڈی بیڑی۔ اک واری بھراوا میں وڈی بیڑی چڑھ گیا اوئے، سب توں اتے جدوں پرنس سرے تک گئی نا بابا، اوہ ڈنگ کڈھائے، چھڈ ای گل دے اوئے۔ اتوں میں روٹی پانی کھادا سی، رجیا سی میں روٹی پانی دے نال۔
آپ اک واری اپرلے بنے بیٹھا سی راجے۔
فیر؟
جیہڑی نکر نہیں ہوندی اتے، اوہ جدوں سالا ایں جاندا، ایں لگدا ٹھاہ نوں آ جانا۔
ایں لگدا بابا، ایداں لگدا وی پتا نہیں کی بننا ای کی آ۔
تھلے ڈگ
ایہدے پیسے مل دے کے موت خریددے آں آپاں تے، کہ نہیں پرنس؟
آپاں نوں کم ای آہ وا۔ ہاں۔ کم ای ایداں دے اپنے اصل چ۔
ہور سارے ویر بھرا جنے وکھ وکھ پارٹیاں والے آ، پوسٹراں دے اتے نظر آ رہے آ۔ کوئی نا، ولاگ دے نال جڑے رہو، رات نوں تہانوں وکھاؤندے آں جی میلہ۔ بازار دے وچ وی پوری رونق وا۔ بیریکیڈ لا تے آ پولیس نے وی کوئی بازار دے وچ جاوے نہ۔ آہ میلے تے گھوڑ پولیس وی آؤندی ہوندی اے اوئے، کیونکہ جدوں بھیڑ زیادہ پے جائے نا، گھوڑے بھجاؤندے فیر بھیڑ دے وچ وی پراں ہو جان سارے۔
ਵਾਹਿਗੁਰੂ ਸੱਚੇ ਪਾਤਸ਼ਾਹ। ਆਹ ਨਗਰ ਲਾਡਲੀਆਂ ਫੌਜਾਂ ਦਾ।
ਆਹੋ। ਪਹੁੰਚ ਚੁੱਕੇ ਆਂ ਜੀ ਗੁਰਦੁਆਰਾ ਸਾਹਿਬ। ਕੱਲ੍ਹ ਟਰੈਕਟਰ ਦਾ ਆੜੇ ਦਾ ਜ਼ੋਰ ਬਹੁਤ ਜ਼ਿਆਦਾ ਲੱਗਾ ਜਦੋਂ ਮਿੱਟੀ ਦੀ ਸੇਵਾ ਕਰਨ ਡਏ ਸੀ ਨਾ, ਤੇ ਇਹ ਟਰੈਕਟਰ ਦਾ ਪਿੱਛੋਂ ਥੋੜ੍ਹਾ ਫਾਲਟ ਜਿਹਾ ਪੈ ਗਿਆ ਵਾ, ਤੇ ਸਾਡੇ ਲਵ ਵੀਰ ਜੀ ਹੁਣ ਚੱਲੇ ਆ ਰਈਏ, ਟਰੈਕਟਰ ਨੂੰ ਥੋੜ੍ਹਾ ਬਣਾ ਕੇ ਲਿਆਉਣਗੇ ਹੁਣ। ਆਹ ਵੇਖੋ, ਆਹ ਜਿਹੜਾ ਚੀਜ਼ ਆ ਨਾ ਜਿਹੜਾ, ਇਹ ਪਿਛਲਾ ਪਾਸਾ ਥੋੜ੍ਹਾ ਟੁੱਟ ਗਿਆ ਆ। ਸਾਡੇ ਰੇਸ਼ਮ ਜੀ ਟਮਾਟੋ ਕਿੰਗ, ਕੀ ਹਾਲ ਚਾਲ ਚਾਚਾ ਜੀ?
ਬਿਲਕੁਲ ਓਕੇ।
ਚੜ੍ਹਦੀ ਕਲਾ। ਠੀਕ ਠਾਕ। ਹੋਰ ਬਾਗ ਚਾਚਾ ਜੀ ਓਕੇ ਆ, ਠੀਕ ਠਾਕ ਜੀ? ਹੋਰ ਵੀਰ ਜੀ, ਹੋਰ ਭਾਜੀ, ਹੋਰ ਠੀਕ ਠਾਕ? ਚੱਲੀਏ, ਕਿਹਨੇ ਕਿਹਨੇ ਜਾਣਾ ਫਿਰ ਟਰੈਕਟਰ ਬਣਾਉਣ? ਤੁਸੀਂ ਕੌਣ ਕੌਣ? ਮੈਂ ਤੇ ਅੱਗੇ ਕਹਿਣ ਡਿਆ, ਮੈਂ ਤੇ ਆਖਣਾ ਜੇ ਮੈਂ ਉੱਥੇ ਚੱਲ ਗਿਆ, ਵਲੋਗ ਕਿਹਨੇ ਬਣਾਉਣਾ ਵਾ, ਮੈਂ ਤਾਂਹੀਓ ਨਹੀਂ। ਚਲੋ ਚਲੋ, ਠੀਕ ਆ।
ਤੇ ਪਰੌਣੇ ਆ?
ਆਹੋ, ਪਕੌੜੇ ਪਕਾੜੇ ਕੱਢਦੇ ਆ ਅੱਜ, ਕਿਉਂਕਿ ਨਾਲੇ ਫਿਰ ਸ਼ੁਰੂਆਤ ਮਹਾਰਾਜ ਦੀ ਕਰਦੇ ਆ। ਆਹੋ।
ਸਹੀ ਗੱਲ ਆ।
ਹੋਰ ਚੱਲਦੇ ਚਲੋ, ਵਲੋਗ ਦੇ ਨਾਲ ਜੁੜੇ ਰਹੋ। ਗੁਰਦੁਆਰਾ ਸਾਹਿਬ ਵੀਰ ਭਰਾ ਮਿੱਟੀ ਲੈ ਕੇ ਆਏ ਕੱਲ੍ਹ, ਤੇ ਅੱਜ ਥੋੜ੍ਹਾ ਥਕਾਵਟ ਜਿਹੀ ਹੋਈ ਆ ਵੀਰਾਂ ਨੂੰ। ਤੇ ਸ਼ਟਰਿੰਗ ਦਾ ਸਮਾਨ ਤੁਹਾਨੂੰ ਕੱਲ੍ਹ ਵੀ ਮੈਂ ਦੱਸਿਆ ਵਲੋਗ ਦੇ ਵਿੱਚ ਵੀ ਪਹੁੰਚ ਚੁੱਕਾ। ਆਹ ਵੀਰ ਭਰਾ ਆਪਣੇ ਸ਼ਟਰਿੰਗ ਬੰਨ੍ਹਣ ਆਏ ਆ, ਬੰਡਾਲੇ ਤੋਂ ਆਏ ਆ ਭਰਾ। ਤੇ ਆਹ ਜਿਹੜਾ ਤੋੜ ਭੰਨ ਹੋਈ ਆ, ਇਹ ਪੁਰਾਣੇ ਲੰਗਰ ਹਾਲ ਦੇ ਨਾਲ ਅਟੈਚ ਹੋਊਗਾ। ਤੇ ਓਧਰ ਮੰਨੂ ਵੀਰ ਆਪਣਾ ਡਿਆ ਵਾ ਮਿੱਟੀ ਨੂੰ ਪੱਧਰੀ ਕਰਨ, ਮਿੱਟੀ ਨੂੰ ਪੱਧਰੀ ਕਰਨ ਡਿਆ। ਧੁੱਪ ਬਹੁਤ ਜ਼ਿਆਦਾ ਵਾ, ਇਸ ਕਰਕੇ ਵੀਰ ਭਰਾ ਹੁਣ ਥੋੜ੍ਹਾ ਰੈਸਟ ਕਰਨ ਡੇ ਆ। ਸਾਡਾ ਸੋਢੀ ਕਰਾਹਾ ਪਾ ਕੇ ਤੇ ਲੰਗਰ ਹਾਲ ਚ ਪਹੁੰਚ ਚੁੱਕਾ ਵਾ। ਵੀਰ ਦੀ ਬਹੁਤ ਸੇਵਾ। ਹੋਰ ਸੋਢੀ ਵੀਰ ਠੀਕ ਠਾਕ ਜੇ? ਚੜ੍ਹਦੀ ਕਲਾ ਜੇ? ਸੋਢੀ ਵੀਰ ਕੱਲ੍ਹ ਵੀ ਕਹਿਣ ਡਿਆ ਵੀ ਜੇ ਟਰੈਕਟਰ ਦੀ ਲੋੜ ਹੋਵੇ ਲੈ ਜਾਇਆ ਕਰੋ। ਮੈਂ ਵੀਰ ਨੂੰ ਕਿਹਾ ਵੀ ਆਪ ਹੀ ਆਓ ਭਰਾ। ਹੁਣ ਵੀਰ ਸਿਆਣੇ ਹੱਥੀਂ ਕਰਨਗੇ। ਆ ਸਾਡਾ ਵੀਰ ਹੁਸਨ, ਕਰਨ ਹੋਣੀਂ, ਬਹੁਤ ਸੇਵਾ ਸਾਰੇ ਵੀਰ ਭੈਣ ਭਰਾਵਾਂ ਦੀ। ਲੰਗਰ ਹਾਲ ਦੀ ਸ਼ਟਰਿੰਗ ਸ਼ੁਰੂ ਹੋ ਗਈ ਆ ਜੀ। ਵੀਰ ਭਰਾ ਸ਼ਟਰਿੰਗ ਕਰ ਰਹੇ ਆ ਤੇ ਇੱਧਰ ਜਿਹੜੀ ਕੱਲ੍ਹ ਮਿੱਟੀ ਲੈ ਕੇ ਆਏ ਆ ਤੇ ਸਾਡੇ ਵੀਰ ਭਰਾ ਪੱਧਰੀ ਕਰਨ ਡੇ ਆ। ਮੇਰਾ ਵੀਰ ਮਹੇਸ਼ੀ ਤੇ ਇੱਧਰ ਬਾਸਰਾਂ ਤੋਂ ਸੋਢੀ ਵੀਰ ਆਏ ਨੇ, ਸੇਵਾ ਕਰ ਰਹੇ ਨੇ ਵੀਰ ਜੀ ਤਨੋਂ ਮਨੋਂ। ਮਿੱਟੀ ਹਲੇ ਹੋਰ ਵੀ ਲਿਆਉਣੀ ਆ ਤੇ ਵੀਰ ਹੋਣਾਂ ਦਾ ਇਰਾਦਾ ਕਿ ਪਹਿਲਾਂ ਆਹ ਵਾਲੀ ਮਿੱਟੀ ਨੂੰ ਪੱਧਰੀ ਕਰ ਦਿੱਤੀ ਜਾਵੇ, ਕਿਉਂਕਿ ਇੱਕ ਕੰਮ ਹੋਇਆ ਹੋਊਗਾ, ਜਿਹੜੀ ਫਿਰ ਬਾਅਦ ਚ ਮਿੱਟੀ ਆਊਗੀ, ਉਹ ਬਾਅਦ ਚ ਪੱਧਰੀ ਕਰ ਦਿੱਤੀ ਜਾਵੇਗੀ। ਹਲੇ ਮਿੱਟੀ ਬਹੁਤ ਜ਼ਿਆਦਾ ਪੈਣੀ ਆ, ਕਿਉਂਕਿ ਥਾਂ ਆ ਨਾ ਜਿਹੜਾ, ਥਾਂ ਵੀ ਕਾਫੀ ਆ ਤੇ ਮਿੱਟੀ ਥੋੜ੍ਹੀ ਪੋਲੀ ਆ, ਕਿਉਂਕਿ ਬਹਿ ਜਾਂਦੀ ਆ ਮਿੱਟੀ ਤੇ ਮਿੱਟੀ ਪੈਣ ਡਈ ਆ ਵਾਹਵਾ ਈ। ਆਪਾਂ ਗੁਰਦੁਆਰਾ ਸਾਹਿਬ ਸੇਵਾ ਕਰਨ ਡੇ ਤੇ ਫੋਨ ਆਇਆ ਆਪਾਂ ਨੂੰ ਹਰਮਨ ਦੀਦੀ ਦਾ ਕਿ ਰੱਖੜੀਆਂ ਬੰਨ੍ਹਣੀਆਂ ਵਾ ਤੇ ਆਇਓ ਘਰ ਨੂੰ। ਤੇ ਆ ਫਿਰ ਆਪਾਂ ਹੁਣ ਏਦਾਂ ਹੀ ਆ ਗਏ ਆ ਤੇ ਆ ਕੱਪੜੇ ਕੁੱਪੜੇ ਕਰਦੇ ਹੋਏ ਇਗਨੋਰ। ਆ ਆਪਣੇ ਸਿਸਟਰ ਰੋਜ਼ ਆ ਤੇ ਆ ਦੀਦੀ ਹਰਮਨ ਆ। ਤੇ ਬੰਨ੍ਹੋ ਫਿਰ ਰੱਖੜੀਆਂ, ਵੇਖਣ ਕਿਤੇ।
ਬਾਕੀ ਤੁਹਾਨੂੰ ਮੇਲਾ ਵਿਖਾਉਣ ਡਏ ਆਪਾਂ ਬਾਬਾ ਬਕਾਲਾ ਸਾਹਿਬ ਦਾ, ਉਹ ਵੀ ਮੇਲਾ ਰੱਖੜ ਪੁੰਨਿਆਂ ਦੇ ਇਤਿਹਾਸ ਤੇ ਹੀ ਲੱਗਦਾ ਵਾ। ਅੱਧਾ ਮੇਲਾ ਤੁਹਾਨੂੰ ਆਪਾਂ ਦਿਨ ਦਾ ਵਿਖਾ ਤਾ ਵਾ ਤੇ ਹੁਣ ਰਾਤ ਨੂੰ ਆਪਾਂ ਵਿਖਾਵਾਂਗੇ ਤੁਹਾਨੂੰ ਮੇਲਾ। ਦਿਨੇ ਤੇ ਗਰਮੀ ਦਾ ਕਰਕੇ ਵੀ ਘਰੋਂ ਨਹੀਂ ਨਿਕਲਣ ਡਿਆ, ਰਾਤ ਨੂੰ ਉੱਥੇ ਲਾਲਾ ਲਾਲਾ ਹੋਊਗੀ ਉੱਥੇ। ਮੇਲੇ 'ਚ ਮਿਲਦੇ ਆਂ ਫਿਰ, ਆ ਜਾਓ ਮਿੱਤਰੋ। ਗੁਰਦੁਆਰਾ ਸਾਹਿਬ ਦੇ ਵਾਹਿਗੁਰੂ ਜੀ ਅੰਦਰ ਸੰਗਤ ਬਹੁਤ ਜ਼ਿਆਦਾ ਆ ਤੇ ਅਸੀਂ ਸੋਚਿਆ ਵੀ ਆਪਾਂ ਨੂੰ ਚਲੋ ਗੁਰਦੁਆਰੇ ਦੇ ਨਜ਼ਦੀਕ ਹੀ ਆਪਣਾ ਪਿੰਡ ਆ, ਆਪਾਂ ਤੇ ਬਾਅਦ ਵਿੱਚ ਵੀ ਦਰਸ਼ਨ ਕਰ ਲਾਂਗੇ ਤੇ ਸੰਗਤ ਜਿਹੜੀ ਦੂਰੋਂ ਆਈ ਉਹਨਾਂ ਨੂੰ ਸੰਗਤ ਨੂੰ ਦਰਸ਼ਨ ਕਰਨ ਦਈਏ। ਆਹ ਵੇਖੋ ਪਾਲਕੀ ਸਾਹਿਬ ਆਈ ਆ, ਆਹ ਵੀ ਕਿਸੇ ਪਿੰਡ ਤੋਂ ਪਾਲਕੀ ਸਾਹਿਬ ਵਾਹਿਗੁਰੂ ਜੀ ਆ ਰਹੀ ਆ। ਵਾਹਿਗੁਰੂ ਸੰਗਤ ਤੁਰ ਕੇ ਆਈ ਆ। ਕਰੋ ਵਾਹਿਗੁਰੂ ਜੀ ਸੰਗਤ ਦੇ ਦਰਸ਼ਨ। ਇੱਧਰ ਨਿਹੰਗ ਸਾਹਿਬ ਵੀ ਵਾਹਿਗੁਰੂ ਜੀ ਆਏ ਆ। ਕਰੋ ਵਾਹਿਗੁਰੂ ਜੀ ਦਰਸ਼ਨ। ਵਾਹਿਗੁਰੂ ਜੀ ਬਾਹਰੋਂ ਹੀ ਦਰਸ਼ਨ ਕਰਾ ਦਿੰਦੇ, ਅੰਦਰ ਬਹੁਤ ਜ਼ਿਆਦਾ ਸੰਗਤ ਆ। ਪੂਰਾ ਗੁਰਦੁਆਰਾ ਵਾਹਿਗੁਰੂ ਸਜਾਇਆ ਗਿਆ ਵਾ। ਆ ਗਏ ਆ ਜੀ ਮੇਲੇ ਰੱਖੜ ਪੁੰਨਿਆਂ ਦੇ ਬਾਬਾ ਬਕਾਲਾ ਸਾਹਿਬ। ਮੇਰੇ ਸਾਥੀ ਹੁਸਨ ਵੀਰ, ਕਰਨ ਵੀਰ ਤੇ ਪ੍ਰਿੰਸ ਵੀਰ ਤੇ ਬਾਕੀ ਵੀ ਫੌਜ ਆਪਣੀ ਇੱਥੇ ਹੀ ਕਿਤੇ ਤੁਰੀ ਫਿਰਦੀ ਆ। ਬੰਦੇ ਇੱਧਰ ਉੱਧਰ ਹੋ ਗਏ ਆ। ਸਾਰਾ ਹੀ ਮੇਲਾ ਵਿਖਾਵਾਂਗੇ। ਆਹ ਮੇਨ ਬਾਜ਼ਾਰ ਆ, ਬਾਜ਼ਾਰ ਦੇ ਵਿੱਚ ਪੂਰੀ ਰੌਣਕ ਵਾ, ਸੰਗਤ ਦਾ ਠਾਠਾਂ ਮਾਰਦਾ ਇਕੱਠ। ਵੇਖੋ ਜੀ, ਸਾਰੇ ਆਨੰਦ ਮਾਣਦੇ ਪਏ ਆ ਮੇਲੇ ਦਾ। ਆ ਸਾਡੇ ਅੰਮ੍ਰਿਤ ਵੀਰ ਹੁਣੀ, ਇਹਨਾਂ ਦੀ ਬੜੇ ਚਿਰ ਦੀ ਉਡੀਕ ਹੀ, ਲੱਭਣ ਨਹੀਂ ਡੇ। ਆ ਸਾਡਾ ਵੀਰ ਵੀ ਪਹੁੰਚ ਚੁੱਕੇ ਆ। ਹੋਰ ਵੀਰੇ, ਕਿਹੜਾ ਪਿੰਡ ਆਪਣਾ? ਇਹ ਅੰਮ੍ਰਿਤ ਦੀ ਭੂਆ ਦਾ ਮੁੰਡਾ, ਹਰ ਸਾਲ ਹੀ ਮੇਲਾ ਵੇਖਣ ਆਉਂਦਾ ਵਾ। ਛੋਟਾ ਜਿਹਾ ਗੱਭਰੂ ਜਵਾਨ ਮੁੰਡਾ ਵਾ। ਉਹ ਠੀਕ ਠਾਕ ਆ? ਚੜ੍ਹਦੀ ਕਲਾ ਵਾ। ਅੰਮ੍ਰਿਤ ਵੀਰ ਹੁਣੀ ਆਪਾਂ ਨੂੰ ਮਿਲ ਪਏ ਆ ਤੇ ਹੁਣ ਆਪਾਂ ਵੇਖਾਂਗੇ ਮੇਲਾ, ਕਿਉਂਕਿ ਅੰਮ੍ਰਿਤ ਵੀਰ ਦਾ ਇਹ ਪਿੰਡ ਆ ਬਾਬਾ ਬਕਾਲਾ ਸਾਹਿਬ। ਇਹਨੂੰ ਸਾਰੇ ਟਿਕਾਣੇ ਦਾ ਪਤਾ ਵਾ, ਕਿੱਧਰ ਜਾਣਾ, ਕਿੱਧਰ ਕਿਹੜਾ ਲੰਗਰ ਲੱਗਣਾ। ਓ ਵੀਰ, ਕੀ ਹਾਲ ਚਾਲ ਜੇ? ਆ ਸਾਡੇ ਯੋਧੇ ਵੀਰ ਹੁਣੀ ਭਰਥ ਤੋਂ ਆਏ ਆ, ਜੋਤੂ ਵੀਰ ਦੇ ਭਰਾ ਹੁਣੀ ਆ। ਹੋਰ ਵੀਰ ਠੀਕ ਠਾਕ ਜੇ? ਚੜ੍ਹਦੀ ਕਲਾ ਵਾ? ਮਾਣ ਆ ਵੀਰ ਹੁਣਾਂ ਤੇ। ਜਹਾਜ਼ ਵੀਰ ਹੁਣਾਂ ਨੇ ਪਰਲੇ ਪਾਸੇ ਡੱਕ ਲਏ ਆ। ਹਲੇ ਤੇ ਖਲੋਤੇ ਹੀ ਆਣ ਕੇ ਤੇ ਵੀਰ ਹੁਣੀ ਆਪਾਂ ਨੂੰ ਮਿਲੇ ਆ।
ਆਹ ਵੇਖ ਲਓ ਵੀਰ ਜੀ, ਚੱਪਲ ਚੁੱਕ ਕੇ ਲੈ ਗਿਆ ਜੇ ਵੀਰ ਜੀ ਕੋਈ। ਭਰਾ ਮੇਰਿਓ, ਏਦਾਂ ਨਾ ਕਰੋ, ਕਿਉਂਕਿ ਵੀਰ ਦੇ ਹੁਣ ਪੈਰਾਂ 'ਚ ਬੀਟੇ ਵੱਜਣੇ ਜੇ। ਬੜੀ ਮਾੜੀ ਗੱਲ ਹੋਈ ਯਾਰ, ਚੱਪਲ ਲੈ ਗਿਆ ਵੀਰ ਜੀ ਕੋਈ ਚੁੱਕ ਕੇ। ਚਲੋ ਕੋਈ ਨਹੀਂ ਵੀਰ ਜੀ, ਨਵੀਂ ਲੈ ਦਿੰਨੇ ਆਂ। ਗੁਲਸ਼ਨ ਕੇ ਕਿਹੜੀ ਏ? ਲੈ ਦਿੰਨੇ ਬ੍ਰੋ, ਲੈ ਦਿੰਨੇ, ਕੋਈ ਚੱਕਰ ਨਹੀਂ ਹੁਣ। ਹਾਂਜੀ, ਇੱਥੇ ਗਗਨ ਪੈਲਸ ਦੇ ਵਿੱਚ ਲੱਗਾ ਸੀ ਲੰਗਰ ਚਾਹ ਪਕੌੜਿਆਂ ਦਾ ਤੇ ਪਨੀਰ ਵਾਲੇ ਪਕੌੜੇ ਇੱਕ ਨੰਬਰ ਹੀ। ਤੇ ਸਾਡੇ ਵੀਰ ਹੋਣੀ ਛਕ ਕੇ ਹਟੇ ਆ। ਅਸੀਂ ਕਦੋਂ ਦੇ ਉੱਠੇ ਆਂ ਖਾ ਕੇ ਤੇ ਵੀਰ ਹੋਣੀ ਹੁਣ ਉੱਠੇ ਆ। ਪੂਰਾ ਨਜ਼ਾਰਾ। ਇੱਥੇ ਮੇਰੇ ਖਿਆਲ ਨਾਲ ਪੈਲਸ ਦੇ ਵਿੱਚ ਲੰਗਰ ਹੋਊਗਾ ਕੱਲ੍ਹ ਨੂੰ। ਹੁਣ ਯਾਰਾਂ ਨੂੰ ਕੱਲੇ ਮਿਲੇ ਆ ਪਕੌੜੇ ਤੇ ਹੁਣ ਅਸੀਂ ਲੰਗਰ ਛਕਣ ਲੱਗੇ ਜਾ ਕੇ ਅੱਗੇ। ਛਕਦੇ ਆਂ ਲੰਗਰ, ਚੱਲਦੇ ਰਹੋ ਨਾਲ ਨਾਲ ਹੀ। ਮੇਲਾ ਪੂਰਾ ਭਰਿਆ ਵਾਹਿਗੁਰੂ ਜੀ। ਟਰੈਕਟਰ ਟਰਾਲੀਆਂ ਤੇ ਸੰਗਤ ਆਈ ਆ। ਆ ਪ੍ਰਿੰਸ ਵੀਰ, ਅੱਗੋਂ ਮਾਹੌਲ ਵਿਖਾ ਕੇ ਲਿਆਈਏ। ਇੱਧਰ ਬੇੜੀ ਚੱਲਣ ਡਈ ਆ, ਇੱਧਰ ਪੰਘੂੜੇ ਖਲੋਤੇ ਆ ਹਲੇ। ਮੇਲਾ ਬਾਬਾ ਬਕਾਲਾ ਸਾਹਿਬ ਦਾ, ਰੱਖੜ ਪੁੰਨਿਆ ਦਾ ਮੇਲਾ। ਸਾਊਂਡ ਬਹੁਤ ਜ਼ਿਆਦਾ ਲੱਗੇ ਆ, ਸਪੀਕਰ ਬਹੁਤ ਜ਼ਿਆਦੇ ਆ, ਤਾਂ ਕਰਕੇ ਮੈਂ ਇਕੱਲੀ ਵੀਡੀਓ ਹੀ ਬਣਾਉਣ ਡਿਆ ਵਾਂ ਤੇ ਬੋਲਣ ਦਾ ਮੌਕਾ ਨਹੀਂ ਮਿਲਣ ਡਿਆ। ਆਹ ਤੇ ਲੰਡਨ ਲੱਗਣ ਡਿਆ ਤੇ। ਆਹ ਜੇ ਪਿੰਡ ਵਾਲੇ ਬੰਦੇ ਆਪਾਂ ਨੂੰ ਸਾਰੇ ਮਿਲ ਗਏ ਆ, ਵੇਖਣ ਡੇ ਵੀਰ ਹੋਣੀ ਮੇਲਾ, ਨਜ਼ਾਰਾ ਲੈਣ ਡੇ ਮੇਲੇ ਦਾ ਪੂਰਾ ਹੀ। ਕਿੱਦਾਂ ਮਿੱਤਰੋ, ਕਾਇਮ ਆ ਸਾਰੇ? ਸਾਰੀ ਫੌਜ ਲੈਣ ਡਈ ਨਜ਼ਾਰਾ ਮੇਲੇ ਦਾ। ਆਪਾਂ ਨੂੰ ਮਿਲੇ ਆ ਜੀ ਨਿਹੰਗ ਸਿੰਘ ਛੋਟੇ ਛੋਟੇ, ਮੇਲੇ ਦਾ ਆਨੰਦ ਮਾਣਦੇ ਪਏ ਆ। ਹਾਂਜੀ ਬਾਬਾ ਜੀ, ਕੀ ਵਿਚਾਰ ਆ? ਚੜ੍ਹਦੀ ਕਲਾ ਜੀ ਬਾਬਾ ਜੀ, ਨਜ਼ਾਰੇ ਲੈਣ ਡੇ ਮੇਲੇ ਦਾ ਪੂਰਾ। ਚਲੋ ਬਾਬਾ ਜੀ, ਨਜ਼ਾਰੇ ਚਾਹੀਦੇ ਆ। ਲਾ ਦੋ ਬਾਬਾ ਜੀ ਜੈਕਾਰਾ ਫਿਰ।
ਗੱਜ ਕੇ ਜੈਕਾਰੇ ਗਜਾਵੇ, ਨਿਹਾਲ ਹੋ ਜਾਵੇ, ਗੁਰੂ ਹਰਗੋਬਿੰਦ ਪਾਤਸ਼ਾਹ ਮਹਾਰਾਜ ਜੀਆਂ ਨੂੰ ਭਾਵੇ।
ਸਤਿ ਸ੍ਰੀ ਅਕਾਲ।
ਨਿਹਾਲ ਹੋ ਜਾਵੇ, ਝੂਠ ਦੇ ਨਿਸ਼ਾਨਾਂ ਨੂੰ ਭਾਵੇ।
ਸਤਿ ਸ੍ਰੀ ਅਕਾਲ। ਚਲੋ ਬਾਬਾ ਜੀ, ਚੜ੍ਹਦੀ ਕਲਾ, ਧੰਨਵਾਦ ਆ ਬਾਬਾ ਜੀ।
ਹਾਂਜੀ, ਮੇਲੇ ਦੇ ਵਿੱਚ ਤੁਰਨ ਫਿਰਨ ਡਏ ਤੇ ਭਰਾ ਆਪਣਾ ਮਿਲਿਆ ਵਾ ਸਹਿਲ ਸੱਟ, ਭਰਾ ਦੇ ਨਾਨਕੇ ਆਪਣੇ ਪਿੰਡ ਸਰਤਾਜ ਵੀਰ ਵੱਲ। ਵੀਰ ਦੇ ਇੰਸਟਾਗ੍ਰਾਮ ਪੇਜ ਨੂੰ ਕਰੋ ਫੋਲੋ, ਸਹਿਲ 60 ਆ। ਤੇ ਵੀਰ ਹੁਣ ਵਲੋਗਿੰਗ ਵੀ ਲੱਗਾ ਵਾ ਸ਼ੁਰੂ ਕਰਨ, ਲੱਕ ਪੈਂਦੀ ਆ ਪੂਰੀ ਮੇਲਿਆਂ ਦੇ ਵਿੱਚ। ਜਿੰਮ ਜੁਮ ਵੀ ਚੰਗੀ ਠੋਕ ਕੇ ਲਾਉਂਦਾ ਭਰਾ ਆਪਣਾ। ਤੇ ਭਰਾ ਨੂੰ ਕਰੋ ਸਪੋਰਟ ਫਿਰ, ਮੇਲਿਆਂ ਦੇ ਵਿੱਚ ਚੰਗੀ ਠੱਕ ਪਾਉਂਦਾ ਵੀਰ। ਦੇਖੋ ਵਲੋਗ ਫਿਰ ਅੱਗੇ ਹੁਣ ਲੱਗੇ ਰਹੋ। ਆ ਸਾਡੇ ਵੀਰ ਜਲਾਲਾਬਾਦ ਤੋਂ ਅਰਸ਼ ਹੁਣੀ ਪਹੁੰਚ ਚੁੱਕੇ ਆ। ਹੋਰ ਵੀਰ ਕਿੱਦਾਂ, ਠੀਕ ਠਾਕ ਜੇ? ਚੜ੍ਹਦੀ ਕਲਾ ਆ। ਹੈਪੀ ਵੀਰ, ਕੀ ਹਾਲ ਚਾਲ ਜੇ?
ਵਧੀਆ ਵੀਰ ਜੀ।
ਚੜ੍ਹਦੀ ਕਲਾ ਆ। ਮਾਣਨ ਡਏ ਨੇ ਮੇਲੇ ਦਾ ਆਨੰਦ ਪੂਰਾ? ਹੋਰ ਵੀਰ ਜੀ, ਚੜ੍ਹਦੀ ਕਲਾ। ਸਾਜਨ ਵੀਰ, ਕੀ ਹਾਲ ਜੇ? ਲੈਣ ਡਏ ਮੇਲੇ ਦੇ ਆਨੰਦ ਪੂਰੇ? ਹਾਰ ਰੱਖੇ ਨੇ ਮੈਦਾਨ ਸਾਰੇ ਫਤਿਹ ਕਰਕੇ। ਬਾਜ਼ਾਰ ਦੇ ਵਿੱਚ ਆਪਾਂ ਖਲੋਤੇ ਆਂ ਤੇ ਭਰਾ ਸਾਰੇ ਸਾਹ ਲੈਣ ਡਏ ਆ, ਬਹਿ ਗਏ ਹੁਣ ਸਾਰੇ ਭਰਾ। ਤੇ 12:30 ਵਜੇ ਦਾ ਟਾਈਮ ਹੋ ਚੁੱਕਾ ਵਾ ਤੇ ਬਾਜ਼ਾਰ ਦੇ ਵਿੱਚੋਂ ਹੁਣ ਰੌਣਕ ਹੋਣ ਡਈ ਆ ਖਤਮ। ਤੇ ਆਪਾਂ ਵੀ ਘਰ ਨੂੰ ਲੱਗੇ ਆਂ ਜੀ ਚਾਲਾ ਪਾਉਣ। ਤੇ ਅੱਜ ਦਾ ਵਲੌਗ ਹੁਣ ਇੱਥੇ ਹੀ ਖਤਮ ਕਰਦੇ ਆਂ, ਮਿਲਦੇ ਆਂ ਕੱਲ੍ਹ ਨਵੇਂ ਵਲੌਗ ਦੇ ਨਾਲ। ਇੱਥੋਂ ਕਰ ਲਓ ਇੱਕ ਵਾਰੀ ਗੁਰਦੁਆਰਾ ਸਾਹਿਬ ਦੇ ਦਰਸ਼ਨ, ਉਹ ਵੇਖੋ। ਚਲੋ ਮਿਲਦੇ ਆਂ ਕੱਲ੍ਹ ਨਵੇਂ ਵਲੌਗ ਦੇ ਨਾਲ। ਸਤਿ ਸ੍ਰੀ ਅਕਾਲ ਜੀ।